ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਓਅੰਕਾਰ ਦੇ ਸਰੂਪ ਬਾਰੇ ਗੱਲ ਕਰਾਂਗੇ। ਅਸਲ ਵਿੱਚ ਜਿਹੜਾ ਆਮ ਇੱਕ ਓਅੰਕਾਰ ਆਪਾਂ ਲਿਖਿਆ ਹੋਇਆ ਵੇਖਦੇ ਹਾਂ, ਚਾਹੇ ਉਹ ਗੱਡੀਆਂ ਤੇ ਹੋਵੇ, ਟਰਾਲੀਆਂ ਤੇ ਹੋਵੇ, ਜਾਂ ਆਮ ਆਪਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਵੇਖਦੇ ਹਾਂ, ਜਾਂ ਜਿਵੇਂ ਸ਼ਸਤਰਾਂ ਦੇ ਅੱਗੇ ਸੁਸ਼ੋਭਿਤ ਕਰਦੇ ਹਾਂ ਇੱਕ ਓਅੰਕਾਰ, ਉਹ ਜਿਹੜਾ ਅਸਲ 'ਚ ਇੱਕ ਓਅੰਕਾਰ ਦਾ ਵਿਗੜਿਆ ਹੋਇਆ ਰੂਪ ਆ। ਕਿਉਂਕਿ ਇੱਕ ਓਅੰਕਾਰ ਦੇ ਵਿੱਚ ਤਿੰਨ ਭਾਸ਼ਾਵਾਂ ਨੇ। ਪਹਿਲੀ ਆ ਜਿਹੜਾ ਇੱਕ ਆ ਉਹ ਗਣਿਤ ਵਿੱਦਿਆ, ਦੂਸਰਾ ਜਿਹੜਾ ਊੜਾ ਉਹ ਵਰਣਿਕ ਵਿੱਦਿਆ ਦਾ, ਤੇ ਜਿਹੜੀ ਉੱਪਰ ਕਾਰ ਡੰਡੀ ਲੱਗੀ ਹੋਈ ਆ ਉਹ ਹੈ ਸੰਕੇਤਕ ਵਿੱਦਿਆ। ਤੇ ਉਹ ਜਿਹੜੀ ਕਾਰ ਉਹਨੂੰ ਆਪਾਂ ਹਟਾ ਦਿੱਤਾ ਵਾ, ਉਹਨੂੰ ਹਟਾ ਕੇ ਛੋਟਾ ਰੂਪ ਉਸ ਦਾ ਪੇਸ਼ ਕਰ ਦਿੱਤਾ ਵਾ। ਇਸ ਲਈ ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪੁਰਾਤਨ ਸਰੂਪਾਂ ਦਾ ਸ਼ੁੱਧ ਸਰੂਪ ਆ ਇੱਕ ਓਅੰਕਾਰ ਦਾ। ਸੋ ਇਹੀ ਸਾਨੂੰ ਲਿਖਣਾ ਔਰ ਪੜ੍ਹਨਾ ਔਰ ਅੱਗੇ ਪ੍ਰਚਾਰਨਾ ਚਾਹੀਦਾ।